ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈ ਹਾਂ, ਮੇਰੀਆਂ ਭੈਣਾਂ ਦੇ ਡਿਮਾਂਡ ਤੇ ਲੈ ਕੇ ਆਈ ਹਾਂ, ਕਿਉਂਕਿ ਮੇਰੀਆਂ ਭੈਣਾਂ ਮੈਨੂੰ ਕਈ ਦਿਨਾਂ ਤੋਂ ਹਨਾ ਕਮੈਂਟ ਕਰ ਰਹੀਆਂ ਸੀ ਕਿ ਦੀਦੀ, ਸਾਨੂੰ ਇਸ ਚੀਜ਼ ਤੇ ਵੀਡੀਓ ਬਣਾਓ ਹਨਾ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਦੇਖੋ, ਇੱਕ ਤਾਂ ਸਰਦੀਆਂ ਆ ਗਈਆਂ ਨੇ ਹਨਾ, ਤੇ ਦੂਸਰਾ ਆਪਾਂ ਹਨਾ ਆਪਣੀ ਜਿਹੜੀ ਬਾਡੀ ਹੈ, ਆਪਣੀ ਜਿਹੜਾ ਸਰੀਰ ਹੈ, ਆਪਾਂ ਬਹੁਤ ਇਹਦਾ ਹਨਾ ਬਿਲਕੁਲ ਧਿਆਨ ਨਹੀਂ ਰੱਖਦੇ। ਆਪਾਂ ਸਾਰੇ ਪਰਿਵਾਰ ਦਾ ਧਿਆਨ ਰੱਖਦੇ ਹਾਂ, ਪਰ ਆਪਦੇ ਸਰੀਰ ਦਾ ਆਪਾਂ ਬਿਲਕੁਲ ਧਿਆਨ ਨਹੀਂ ਰੱਖਦੇ ਹਨਾ। ਤਾਂਹੀਓ ਕਹਿੰਦੇ ਨੇ, ਕਹਿੰਦੇ ਉਮਰ ਤੋਂ ਪਹਿਲਾਂ ਹਨਾ ਜਿਹੜੀ ਕਬੀਲਦਾਰੀ ਹੈ ਉਹ ਬੁੜੇ ਕਰ ਦਿੰਦੀ ਹੈਗੀ ਹਨਾ। ਤੇ ਕਈ ਭੈਣ ਭਰਾ ਮੈਨੂੰ ਵੀ ਕਹਿੰਦੇ ਨੇ ਵੀ ਹਨਾ ਦੀਦੀ, ਤੁਸੀਂ ਹਨਾ 40 ਦੀ ਉਮਰ ਦੇ ਵਿੱਚ ਵੀ ਹਨਾ ਕਈ ਵਾਰੀ ਲੱਗਦਾ ਹੁੰਦਾ ਵੀ ਹਨਾ ਜ਼ਿਆਦਾ ਏਜ ਦੇ, ਕਿਉਂਕਿ ਜਦੋਂ ਕਹਿੰਦੇ ਬਚਪਨ ਤੋਂ ਹੀ ਹਨਾ ਜ਼ਿੰਮੇਵਾਰੀਆਂ ਉਠਾਉਣੀਆਂ ਪੈ ਜਾਣ ਹਨਾ, ਫਿਰ ਬੁਢਾਪਾ ਜਲਦੀ ਆ ਹੀ ਜਾਂਦਾ ਹੈਗਾ ਹਨਾ। ਤੇ ਚਲੋ ਕੋਈ ਗੱਲ ਨਹੀਂ, ਇਹ ਤਾਂ ਆਉਣਾ ਹੀ ਹੈ, ਕੁਦਰਤ ਦਾ ਇੱਕ ਨਿਯਮ ਹੈਗਾ ਹਨਾ। ਚਲੋ ਦਸ ਕਿਤੇ ਪਹਿਲਾਂ ਕਿਸੇ ਮਗਰੋਂ, ਪਰ ਹਰ ਇੱਕ ਭੈਣ ਦੇ ਮਨ ਦੇ ਵਿੱਚ ਚਾਅ ਹੁੰਦਾ, ਹਰ ਇੱਕ ਲੜਕੀ ਦੇ ਮਨ ਦੇ ਵਿੱਚ ਚਾਅ ਹੁੰਦਾ ਵੀ ਮੈਂ ਖੂਬਸੂਰਤ ਦਿਸਾਂ ਹਨਾ, ਵੀ ਮੈਂ ਜਿਹੜੀ ਉਮਰ ਤੋਂ ਪਹਿਲਾਂ ਹਨਾ ਮੇਰੀਆਂ ਭੈਣਾਂ ਦੇ ਝੁਰੜੀਆਂ ਪੈ ਜਾਂਦੀਆਂ ਨੇ ਇਸ ਜਗ੍ਹਾ ਤੇ ਹਨਾ, ਤੇ ਇਸ ਜਗ੍ਹਾ ਤੇ ਕਾਫੀ ਜ਼ਿਆਦਾ ਹਨਾ, ਜਾਂ ਆਪਣੇ ਬਲੈਕ ਬਲੈਕ ਹੋ ਜਾਂਦਾ, ਕਾਲਾ ਕਾਲਾ ਹੋ ਜਾਂਦਾ ਹਨਾ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਹੈਗਾ ਕਾਹਦੇ ਕਰਕੇ? ਟੈਨਸ਼ਨ ਕਰਕੇ ਹਨਾ, ਕਿਉਂਕਿ ਆਪਾਂ ਸਾਰਾ ਦਿਨ ਟੈਨਸ਼ਨਾਂ ਕਰੀ ਜਾਂਦੇ ਹਾਂ, ਬਣਦਾ ਕੁਛ ਨਹੀਂ ਹੈਗਾ ਹਨਾ। ਸਭ ਤੋਂ ਪਹਿਲਾਂ ਤਾਂ ਦੇਖੋ, ਮਿਹਨਤ ਕਰੋ, ਟੈਨਸ਼ਨ ਛੱਡੋ, ਨਾਮ ਜਪੋ। ਤੇ ਦੂਸਰੀ ਗੱਲ, ਜਿਹੜੀਆਂ ਵੀ ਭੈਣਾਂ ਦੇ ਹਨਾ ਚਿਹਰੇ ਤੇ ਝੁਰੜੀਆਂ ਪੈ ਗਈਆਂ ਨੇ ਸਮੇਂ ਤੋਂ ਪਹਿਲਾਂ ਹਨਾ, ਆਪਾਂ ਨੂੰ ਹੁੰਦਾ ਵੀ ਹਾਂ ਮੇਰੀ ਸਕਿਨ ਹੈ ਜਿਹੜੀ ਉਹ ਢਿੱਲੀ ਹੋਣ ਲੱਗ ਗਿਆ। ਸਕਿਨ ਨੂੰ ਆਪਾਂ ਟਾਈਟ ਕਰਨ ਲਈ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲੀ ਗੱਲ, ਅੱਜ ਮੈਂ ਕੁਝ ਤਰੀਕੇ ਦੱਸੂੰਗੀ, ਇਹਨਾਂ ਨੂੰ ਨੋਟ ਕਰ ਲੈਣਾ ਹਨਾ। ਸਭ ਤੋਂ ਪਹਿਲਾਂ ਤੁਸੀਂ ਨੇ ਲੈਣਾ ਹੈਗਾ ਚਾਵਲ ਦਾ ਆਟਾ ਹਨਾ। ਚੌਲਾਂ ਦਾ ਆਟੇ ਅੱਜ ਕੱਲ ਆਮ ਮਿਲ ਰਹੇ ਨੇ, ਕਿਉਂਕਿ ਆਪਾਂ ਪਿੰਨੀਆਂ ਬਣਾ ਰਹੇ ਹਾਂਗੇ ਹਨਾ। ਤੇ ਆਪਣੇ ਕਿਰਨ ਐਂਡ ਕੁਕਿੰਗ ਐਂਡ ਸਟਿਚਿੰਗ ਵਾਲੇ ਚੈਨਲ ਤੇ ਵੀ ਮੈਂ ਪਿੰਨੀਆਂ ਦੀ ਵੀਡੀਓ ਹਨਾ ਪਾਉਂਗੀ, ਤੇ ਤੁਸੀਂ ਉਹ ਜ਼ਰੂਰ ਦੇਖਣਾ। ਅਲੱਗ ਤਰੀਕੇ ਦੇ ਨਾਲ ਬਣਾਉਣੀ ਹੁੰਦੀ ਹੈ ਮੈਂ ਇੱਕ ਖੋਏ ਦੇ ਨਾਲ ਹਨਾ। ਉਹ ਮੈਂ ਵੀਡੀਓ ਇੱਕ ਦੋ ਦਿਨ ਦੇ ਵਿੱਚ ਅਪਲੋਡ ਕਰੂੰਗੀ ਉਸ ਚੈਨਲ ਤੇ। ਤੇ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਚੌਲਾਂ ਦਾ ਆਟਾ ਲੈ ਲੈਣਾ ਹਨਾ। 2 ਚਮਚ ਤੁਸੀਂ ਚੌਲਾਂ ਦੇ ਆਟੇ ਦੇ ਲੈ ਲਓ, ਉਹਦੇ ਵਿੱਚ 1 ਚਮਚ ਤੁਸੀਂ ਪਾਉਣਾ ਹੈ ਦਹੀਂ ਦਾ। ਜਿਹੜੇ ਚੌਲ ਨੇ ਨਾ, ਉਹ ਆਪਣੀ ਸਕਿਨ ਨੂੰ ਨਾ ਟਾਈਟ ਕਰਨ ਦੇ ਵਿੱਚ, ਆਪਣੀ ਸਕਿਨ ਦੇ ਵਿੱਚ ਜਿੰਨੇ ਵੀ ਨਾ ਆਪਣੇ ਰੋਮ ਬੰਦ ਹੋ ਜਾਂਦੇ ਨੇ, ਉਹਨਾਂ ਨੂੰ ਖੋਲਣ ਦੇ ਵਿੱਚ ਨਾ ਬਹੁਤ ਮਦਦ ਕਰਦੇ ਨੇ। ਦੂਸਰੀ ਜਿਹੜੀ ਦਹੀਂ ਹੈ, ਦਹੀਂ ਇੱਕ ਇਹੋ ਜਿਹਾ ਮੋਇਸਚਰਾਈਜ਼ਰ ਹੈ, ਜਿਵੇਂ ਕਿ ਤੁਸੀਂ ਹਨਾ ਆਪਣੀ ਸਕਿਨ ਦੇ ਉੱਪਰ ਬਹੁਤ ਤਰ੍ਹਾਂ ਦੇ ਹਨਾ ਮਹਿੰਗੇ ਮਹਿੰਗੇ ਕੈਮੀਕਲ ਲਗਾਉਣੇ ਹੋਗੇ ਹਨਾ, ਤੇ ਉਹ ਕੁਝ ਵੀ ਤੁਹਾਨੂੰ ਲਗਾਉਣ ਦੀ ਲੋੜ ਨਹੀਂ ਹੈਗੀ, ਸਿਰਫ ਦਹੀਂ ਨੂੰ ਚੌਲਾਂ ਦੇ ਵਿੱਚ ਮਿਕਸ ਕਰ ਲੈਣਾ ਹੈ। ਤੇ ਤੀਸਰੀ ਚੀਜ਼, ਤੁਹਾਡੇ ਕੋਲ ਹੈ ਨਾ ਜਿਹੜਾ ਗੁਲਾਬ ਜਲ ਹੈ ਨਾ, ਵਧੀਆ ਕਿਸੇ ਕੰਪਨੀ ਦਾ ਤੁਸੀਂ ਗੁਲਾਬ ਜਲ ਲੈ ਆਇਓ ਤੇ ਦੋ ਤਿੰਨ ਬੂੰਦਾਂ ਹਨਾ ਗੁਲਾਬ ਜਲ ਦੀਆਂ ਪਾ ਲਓ। ਤੇ ਥੋੜਾ ਜਿਹਾ ਤੁਹਾਡੇ ਕੋਲੇ ਅਲੋਵੀਰਾ ਹੈਗਾ, ਜਿਹਨੂੰ ਆਪਾਂ ਕੁਮਾਰ ਵੀ ਕਹਿ ਦਿੰਦੇ ਆ ਨਾ, ਘੀ ਕੁਮਾਰ ਵੀ ਕਹਿ ਦਿੰਦੇ ਆ। ਜੇ ਤਾਂ ਤੁਹਾਡੇ ਕੋਲੇ ਫਰੈਸ਼ ਹੈ ਤਾਂ 2 ਚਮਚ ਉਹਦੇ ਹਨਾ ਫਰੈਸ਼ ਦੇ ਲੈ ਲਓ, ਨਹੀਂ ਫਿਰ ਤੁਸੀਂ ਹਨਾ ਬਾਜ਼ਾਰ ਤੋਂ ਵੀ ਲਿਆ ਕੇ ਉਹਦੇ ਵਿੱਚ ਲੈ ਸਕਦੇ ਹੋ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਨੇ ਮਿਕਸ ਕਰ ਲੈਣਾ ਹੈ, ਜਿਵੇਂ ਕਿ ਇੱਕ ਪੇਸਟ ਬਣਾ ਲੈਣਾ ਹੈ ਨਾ, ਜਿਵੇਂ ਆਪਾਂ ਕਰੀਮ ਬਣਾ ਲੈਂਦੇ। ਜਦੋਂ ਇਹਨੂੰ ਤੁਸੀਂ ਚਾਰੇ ਚੀਜ਼ਾਂ ਨੂੰ ਮਿਕਸ ਕਰੋਗੇ ਤਾਂ ਇਹ ਇੱਕ ਕਰੀਮ ਦੀ ਵੇਸ ਦੇ ਵਿੱਚ ਬਣ ਜੂਗੀ। ਤਾਂ ਇਸ ਨੂੰ ਨਾ ਆਪਣੇ ਚਿਹਰੇ ਦੇ ਉੱਪਰ ਨਾ ਸਾਰੇ ਤੇ ਇਸ ਤਰੀਕੇ ਦੇ ਨਾਲ ਨਾ, ਜਿਵੇਂ ਆਪਾਂ ਪੈਕ ਲਗਾਉਣੇ ਆਂਗੇ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਨੇ ਲਗਾ ਲੈਣਾ ਹੈਗਾ।
ਇਹਨੂੰ ਨਾ ਜਦੋਂ ਲਗਾਓਗੇ ਤੁਸੀਂ, ਉਦੋਂ ਬੋਲਣਾ ਨਹੀਂ ਹੈਗਾ। ਜਿਵੇਂ 10-15 ਮਿੰਟ ਜਿੰਨਾ ਟਾਈਮ ਇਹ ਸੁੱਕਦਾ ਨਹੀਂ ਨਾ, ਉਦੋਂ ਬੋਲਣਾ ਨਹੀਂ ਹੈਗਾ, ਕਿਉਂਕਿ ਬੋਲੋਗੇ ਤਾਂ ਜਿੱਥੇ ਜਿੱਥੇ ਨਾ ਤੁਹਾਡੇ ਇਹ ਇਕੱਠਾ ਹੋ ਜਾਊਗਾ ਬੋਲਣ ਤੇ ਇੱਥੇ ਅੱਖਾਂ ਦੇ ਨਾਲ ਨਾ, ਤਾਂ ਉੱਥੋਂ ਆਪਣੀ ਸਕਿਨ ਜਿਵੇਂ ਜਿਵੇਂ ਹੋਊਗੀ ਨਾ, ਉਹ ਉਦਾਂ ਹੀ ਰਹਿ ਜਾਂਦੀ ਹੁੰਦੀ ਹੈਗੀ। ਇਹ ਵੀ ਕੁਝ ਹਨਾ ਟਿਪਸ ਹੁੰਦੇ ਨੇ, ਇਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈਗਾ। ਉਸ ਤੋਂ ਬਾਅਦ ਜਦੋਂ ਇਹ ਸੁੱਕ ਜੇ, ਫਿਰ ਤੁਸੀਂ ਕਿਸੇ ਵੀ ਹਨਾ ਕੱਪੜੇ ਨੂੰ ਲੈ ਕੇ ਜਾਂ ਕਾਟਨ ਨੂੰ ਲੈ ਲਓ ਜਾਂ ਕਿਸੇ ਕੱਪੜਾ ਲੈ ਲਓ ਕੋਈ ਹਨਾ ਸੂਤੀ, ਤਾਂ ਉਹਨੂੰ ਗਿੱਲਾ ਕਰਕੇ ਤੁਸੀਂ ਨੇ ਨਾ ਇਹਨੂੰ ਐ ਗੋਲ-ਗੋਲ ਸ਼ੇਪ ਦੇ ਵਿੱਚ ਨਾ ਮਸਾਜ ਕਰਨੀ ਹੈਗੀ ਇਸ ਤਰੀਕੇ ਨਾਲ ਗੋਲ-ਗੋਲ, ਚਾਹੇ ਆਪਣੇ ਉਂਗਲਾਂ ਦੇ ਨਾਲ ਵੀ ਕਰ ਲਓ ਹਨਾ। ਇੱਕ ਖਾਸ ਧਿਆਨ ਰੱਖਣਾ ਕਿ ਕਦੇ ਵੀ ਚਿਹਰੇ ਨੂੰ ਨਾ ਜ਼ਿਆਦਾ ਗਰਮ ਪਾਣੀ ਨਾਲ ਨਹੀਂ ਧੋਣਾ। ਤੇ ਦੂਸਰਾ ਆਪਾਂ ਹਨਾ ਮੂੰਹ ਨੂੰ ਧੋ ਕੇ ਨਾ ਆਪਾਂ ਰਗੜਨ ਲੱਗ ਜਾਂਦੇ ਆ, ਰਗੜਨਾ ਨਹੀਂ ਹੈਗਾ, ਇਹ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਤੇ ਅਗਲੀ ਚੀਜ਼, ਤੁਸੀਂ ਨਾ ਆਪਣੀ ਜਿਹੜੀ ਮੁਲਤਾਨੀ ਮਿੱਟੀ ਹੁੰਦੀ ਆ, ਆਪਾਂ ਨੂੰ ਦੁਕਾਨ ਤੋਂ ਨਾ ਬਹੁਤ ਈਜੀ ਮਿਲ ਜਾਂਦੀ ਹੈਗੀ, ਤਾਂ ਤੁਸੀਂ ਉਹਦੇ ਵਿੱਚ ਨਾ ਇੱਕ ਦੋ ਮਤਲਬ ਕਿ ਬੂੰਦਾਂ ਗੁਲਾਬ ਜਲ ਦੀਆਂ ਪਾ ਕੇ, ਥੋੜਾ ਜਿਹਾ ਠੰਡਾ ਪਾਣੀ ਪਾ ਕੇ, ਤਾਂ ਤੁਸੀਂ ਉਸ ਨੂੰ ਮਿਕਸ ਕਰ ਲੈਣਾ। ਉਹਦਾ ਵੀ ਤੁਸੀਂ ਨੇ ਇਸੇ ਤਰੀਕੇ ਨਾਲ ਪੈਕ ਲਗਾਉਣਾ। ਇੱਕ ਦਿਨ ਜਿਹੜਾ ਮੈਂ ਪਹਿਲਾਂ ਦੱਸਿਆ ਉਹ ਲਗਾ ਲਓ, ਦੂਸਰੇ ਦਿਨ ਤੁਸੀਂ ਇਹ ਲਗਾ ਲੈਣਾ ਨਾ, ਕਿਉਂਕਿ ਇੱਕ ਦਿਨ ਲਗਾਓਗੇ ਤਾਂ ਤੁਹਾਡੀ ਸਕਿਨ ਹੈ ਨਾ ਸਰਦੀਆਂ ਨੇ ਫਟ ਵੀ ਸਕਦੀ ਹੈ। ਤੇ ਇਹ ਦੋ ਚੀਜ਼ਾਂ ਹੋ ਗਈਆਂ ਹਨਾ। ਤੀਸਰੀ ਚੀਜ਼ ਹੈਗੀ ਆਪਣੇ ਆਲੂ। ਜਿਨ੍ਹਾਂ ਦੇ ਵੀ ਭੈਣਾਂ ਦੇ ਸਾਈਆਂ ਪੈ ਜਾਂਦੀਆਂ ਨੇ, ਜਿਵੇਂ ਬਲੈਕ ਬਲੈਕ ਇੱਥੇ ਕਾਲੀਆਂ ਕਾਲੀਆਂ ਸਾਈਆਂ ਨਹੀਂ ਪੈ ਜਾਂਦੀਆਂ ਹੁੰਦੀਆਂ, ਆਪਣੀਆਂ ਅੱਖਾਂ ਦੇ ਨੀਚੇ ਵੀ ਕਾਲੇ ਘੇਰੇ ਹੋ ਜਾਂਦੇ ਆ ਹਨਾ, ਤਾਂ ਤੁਸੀਂ ਨੇ ਕੀ ਕਰਨਾ, ਆਲੂ ਨੂੰ ਨਾ ਕੱਦੂਕਸ਼ ਕਰ ਲੈਣਾ। ਕੱਦੂਕਸ਼ ਕਰਕੇ ਜਿਹੜਾ ਉਹਦਾ ਰਸ ਹੋਊਗਾ, ਉਹਨੂੰ ਤੁਸੀਂ ਕਿਸੇ ਵੀ ਕਾਟਨ ਦੇ ਨਾਲ ਨਾ ਆਪਦੇ ਚਿਹਰੇ ਦੇ ਉੱਤੇ ਨਾ ਇਸ ਤਰੀਕੇ ਦੇ ਨਾਲ ਨਾ ਸਾਰੇ ਤੇ ਐ ਲਗਾਉਣਾ ਹੈਗਾ। ਇਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੀ ਸਕਿਨ ਹੈ ਨਾ ਉਹ ਟਾਈਟ ਵੀ ਹੋਊਗੀ ਤੇ ਨਾਲੇ ਜਿਹੜੇ ਤੁਹਾਡੇ ਹਨਾ ਕਾਲੀਆਂ ਸਾਈਆਂ ਪੈ ਜਾਂਦੀਆਂ ਨੇ ਜਾਂ ਇੱਥੋਂ ਕਾਲਾ ਕਾਲਾ ਬਲੈਕ ਬਲੈਕ ਰਿੰਕਲਸ ਹੋ ਜਾਂਦੇ ਨੇ ਹਨਾ, ਆਪਾਂ ਕਹਿ ਦਿੰਦੇ ਆਂਗੇ ਵੀ ਮੇਰੇ ਤਾਂ ਹੋ ਗਿਆ, ਤਾਂ ਇਹ ਚੀਜ਼ਾਂ ਵੀ ਤੁਹਾਡੀਆਂ ਹਨਾ ਉਸ ਚੀਜ਼ ਨਾਲ ਖਤਮ ਹੋਣਗੀਆਂ। ਬਸ ਮੇਨ ਗੱਲ ਹੈਗੀ ਕਿ ਤੁਸੀਂ ਗਰਮ ਪਾਣੀ ਨਾਲ ਚਿਹਰਾ ਨਹੀਂ ਧੋਣਾ ਤੇ ਰਗੜਨਾ ਨਹੀਂ ਚਿਹਰੇ ਨੂੰ। ਜਦੋਂ ਵੀ ਤੁਸੀਂ ਚਿਹਰੇ ਨੂੰ ਸੁਕਾਉਣਾ ਤਾਂ ਇਸ ਤਰੀਕੇ ਨਾਲ ਨਾ ਹਲਕੇ ਹਲਕੇ, ਜਿਵੇਂ ਆਪਾਂ ਕੋਈ ਵੀ ਆਪਣਾ ਟਾਵਲ ਲੈ ਕੇ ਨਾ ਇਸ ਤਰੀਕੇ ਨਾਲ ਹਲਕਾ ਹਲਕਾ ਤੁਸੀਂ ਨੇ ਆਪਦੇ ਮੂੰਹ ਨੂੰ ਹਨਾ ਸੁਕਾਉਣਾ ਹੈਗਾ। ਤਿੰਨ ਚੀਜ਼ਾਂ ਹੋ ਗਈਆਂ। ਤੇ ਸ਼ਾਮ ਨੂੰ ਸੌਣ ਵੇਲੇ, ਸ਼ਾਮ ਨੂੰ ਜਦੋਂ ਆਪਾਂ ਨੇ ਸੌਣਾ, ਉਸ ਟਾਈਮ ਤੁਸੀਂ ਥੋੜਾ ਜਿਹਾ ਆਪਣਾ ਖੋਪੇ ਦਾ ਤੇਲ, ਜਿਹੜਾ ਨਾਰੀਅਲ ਦਾ ਤੇਲ ਹੈ, ਉਹਨੂੰ ਲੈ ਕੇ ਆਪਣੇ ਹੱਥਾਂ ਤੇ ਇਸ ਤਰੀਕੇ ਨਾਲ ਲਗਾ ਕੇ ਵਧੀਆ ਜਿਹਾ ਅੱਧਾ ਕੁ ਚਮਚ ਨਾ ਪੂਰੇ ਤਰੀਕੇ ਨਾਲ ਆਪਣੀ ਨਾ ਚਿਹਰੇ ਤੇ ਐ ਗੋਲ-ਗੋਲ ਤੁਸੀਂ ਨੇ ਨਾ ਮਸਾਜ ਕਰਨੀ ਹੈਗੀ। ਇਹ ਲਗਾਤਾਰ ਤੁਸੀਂ ਇੱਕ ਮਹੀਨਾ ਕਰੋਗੇ ਤਾਂ ਦੇਖਿਓ ਤੁਹਾਡਾ ਹਨਾ ਜਿਹੜਾ ਚਿਹਰਾ ਹੈਗਾ, ਝੁਰੜੀਆਂ ਵਗੈਰਾ ਨੇ ਤੁਹਾਡੀਆਂ, ਉਹ ਹਨਾ ਕਾਫੀ ਮਾਤਰਾ ਦੇ ਵਿੱਚ ਘਟ ਜਾਣਗੀਆਂ। ਅਗਰ ਫਿਰ ਵੀ ਤੁਹਾਨੂੰ ਲੱਗਦਾ ਵੀ ਤੁਹਾਡੇ ਹਨਾ ਝੁਰੜੀਆਂ ਮਤਲਬ ਕਿ ਘਟ ਰਹੀਆਂ ਨੇਗੀਆਂ, ਤਾਂ ਤੁਸੀਂ ਕੀ ਕੀ ਕਰਨਾ ਹੈ, ਫਟਕੜੀ ਲੈ ਲੈਣੀ ਹੈ, ਫਟਕੜੀ ਨੂੰ ਪੀਸ ਲੈਣਾ ਹੈ, ਪਾਊਡਰ ਬਣਾ ਲੈਣਾ ਉਹਦਾ। ਫਿਰ ਉਸ ਪਾਊਡਰ ਨੂੰ ਤੁਸੀਂ ਇੱਕ ਚਮਚ ਪਾਊਡਰ ਦਾ ਲੈ ਲੈਣਾ, ਇੱਕ ਚਮਚ ਤੁਸੀਂ ਨੇ ਖੋਪੇ ਦੇ ਤੇਲ ਦਾ, ਨਾਰੀਅਲ ਦੇ ਤੇਲ ਦਾ ਲੈ ਲੈਣਾ। ਦੋਨਾਂ ਨੂੰ ਮਿਕਸ ਕਰਕੇ ਆਪਦੇ ਚਿਹਰੇ ਦੇ ਉੱਪਰ ਨਾ ਇਸ ਤਰੀਕੇ ਨਾਲ ਲਗਾਉਣਾ। ਲਗਾਉਣ ਤੋਂ ਪਹਿਲਾਂ ਦੇਖੋ, ਮੈਂ ਪਹਿਲਾਂ ਵੀ ਕਹਿਣੀ ਹੁੰਦੀ ਵੀ ਲਗਾਉਣ ਤੋਂ ਪਹਿਲਾਂ ਹਰ ਇੱਕ ਚੀਜ਼ ਨੂੰ ਆਪਣੀ ਨਾ ਸਕਿਨ ਤੇ ਲਗਾ ਕੇ ਦੇਖਿਆ ਕਰੋ ਕਿ ਵੀ ਉਹ ਜਲਨ ਤਾਂ ਨਹੀਂ ਹੁੰਦੀ, ਤੁਹਾਨੂੰ ਕੋਈ ਉਹਦੇ ਨਾਲ ਐਲਰਜੀ ਤਾਂ ਨਹੀਂ ਹੁੰਦੀ, ਤੁਹਾਨੂੰ ਕੋਈ ਉਹਦੇ ਨਾਲ ਇਨਫੈਕਸ਼ਨ ਤਾਂ ਨਹੀਂ ਹੁੰਦੀ, ਹਨਾ। ਕਿਉਂਕਿ ਐਦਾਂ ਹੀ ਆਪਾਂ ਸਕਿਨ ਤੇ ਲਗਾ ਲਾਂਗੇ ਨਾ, ਕਈਆਂ ਦੀ ਸਕਿਨ ਸੈਂਸਿਟਿਵ ਹੁੰਦੀ ਹੈ, ਜਿਹਦੇ ਨਾਲ ਕਿ ਇਫੈਕਟ ਵੀ ਹੋ ਜਾਂਦਾ ਹੁੰਦਾ ਹੈ ਨਾ ਚੀਜ਼ ਦਾ। ਕੋਈ ਵੀ ਚੀਜ਼ ਤੁਸੀਂ ਹੋਮ ਰੈਮਡੀ ਮਤਲਬ ਕਿ ਯੂਜ਼ ਕਰਨ ਤੋਂ ਪਹਿਲਾਂ ਉਹਨੂੰ ਥੋੜਾ ਜਿਹਾ ਨਾ ਵਰਤ ਕੇ ਦੇਖ ਲਿਆ ਕਰੋ। ਇੱਕ ਜਿਵੇਂ ਆਪਣੇ ਹੱਥ ਤੇ ਲਗਾ ਲਓ ਜਾਂ ਆਪਣੀ ਗਰਦਨ ਤੇ ਲਗਾ ਕੇ ਦੇਖ ਲਓ ਥੋੜਾ ਜਿਹਾ ਨਾ, ਤਾਂ ਤੁਸੀਂ ਇਸ ਨੂੰ ਸ਼ਾਮ ਨੂੰ ਹਨਾ ਲਗਾ ਕੇ ਸੌਂ ਜਾਣਾ ਹੈ, ਸਵੇਰੇ ਆਪਣੇ ਮੂੰਹ ਨੂੰ ਧੋ ਲੈਣਾ ਹੈਗਾ। ਜੇ ਤੁਸੀਂ ਸਵੇਰੇ ਲਗਾਓਗੇ, ਕਿਉਂਕਿ ਫਿਰ ਦਿਨੇ ਮਿੱਟੀ ਘੱਟਾ ਵੀ ਪਈ ਜਾਂਦਾ ਹੁੰਦਾ ਨਾ, ਉਹਦੇ ਨਾਲ ਸਕਿਨ ਥੋੜੀ ਜਿਹੀ ਖਰਾਬ ਹੋ ਜਾਂਦੀ ਹੈਗੀ। ਤੇ ਸਭ ਤੋਂ ਬੈਸਟ ਤਰੀਕਾ ਹੈਗਾ ਖੀਰਾ। ਖੀਰਾ ਤੁਸੀਂ ਜਿੰਨਾ ਖਾਵੋਗੇ ਉਨੀ ਤੁਹਾਡੇ ਚਿਹਰੇ ਤੇ ਗਲੋ ਆਏਗੀ। ਖੀਰਾ ਤੇ ਗਾਜਰ ਦੋਨਾਂ ਨੂੰ ਤੁਸੀਂ ਨਾ ਸਲਾਦ ਦੇ ਰੂਪ ਦੇ ਵਿੱਚ ਖਾਓ। ਤੇ ਅਗਲੀ ਚੀਜ਼ ਸਭ ਤੋਂ ਬੈਸਟ ਸੀਰਮ ਹੈਗਾ ਤੁਹਾਡੇ ਚਿਹਰੇ ਵਾਸਤੇ। ਤੁਸੀਂ ਗਾਜਰ ਨੂੰ ਕੱਦੂਕਸ਼ ਕਰ ਲੈਣਾ, ਉਹਦਾ ਰਸ ਕੱਢ ਲਓ। ਖੀਰੇ ਨੂੰ ਕੱਦੂਕਸ਼ ਕਰ ਲੈਣਾ, ਉਹਦਾ ਰਸ ਕੱਢ ਲਓ। ਚੁਕੰਦਰ ਲੈ ਲਓ ਥੋੜਾ ਜਿਹਾ, ਉਹਨੂੰ ਕੱਦੂਕਸ ਕਰਕੇ ਉਹਦਾ ਰਸ ਕੱਢ ਲਓ। ਤਿੰਨਾਂ ਨੂੰ ਮਿਕਸ ਕਰ ਲਓ। ਇੱਕ ਦੋ ਬੂੰਦਾਂ ਤੁਸੀਂ ਮਿਲਾਉਣੀਆਂ ਨੇ ਤਾਂ ਨਾ ਆਪਣੇ ਔਰੇਂਜ ਜਾਂ ਸੰਤਰੇ ਆ ਰਹੇ ਨੇ ਹਨਾ, ਇਹਨਾਂ ਦੀਆਂ ਮਿਲਾ ਲਓ। ਜਿਵੇਂ ਕਿ ਵਿਟਾਮਿਨ ਸੀ, ਵਿਟਾਮਿਨ ਈ ਦੇ ਕੈਪਸੂਲ ਪਾਉਣੇ, ਉਹਦੀ ਜਗ੍ਹਾ ਤੇ ਤੁਸੀਂ ਇਸ ਦੇ ਵਿੱਚ ਦੋ ਚਾਰ ਬੂੰਦਾਂ ਹਨਾ ਸੰਤਰੇ ਦੀਆਂ ਮਿਲਾ ਲਓ। ਇਹਨੂੰ ਕਰਨਾ ਕੀ ਹੈ ਤੁਸੀਂ ਨੇ ਫਿਰ ਕਿਸੇ ਵੀ ਹਨਾ ਸਪਰੇਅ ਬੋਟਲ, ਜਿਹੜੀ ਆਪਣੀ ਪਰਫਿਊਮ ਵਗੈਰਾ ਵਾਲੀਆਂ ਹੁੰਦੀਆਂ ਨੇ ਜਾਂ ਆਪਾਂ ਨੂੰ ਫੇਸ ਤੇ ਵੈਸੇ ਵੀ ਲਾਉਣ ਆਪਾਂ ਲੈ ਆਉਣੇ ਹੁੰਦੇ ਆ ਨਾ, ਤਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਉਹਦੇ ਵਿੱਚ ਪਾ ਲਓ। ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਨਾ, ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਸਪਰੇਅ ਕਰ ਲਓ ਉਸ ਚੀਜ਼ ਦੀ, ਤੇ ਫਿਰ ਹਲਕਾ ਹਲਕਾ ਹੱਥ ਦੇ ਨਾਲ ਇਸ ਤਰੀਕੇ ਨਾਲ ਦਬਾ ਲੈਣਾ ਆਪਣੇ ਸਾਰੇ ਚਿਹਰੇ ਨੂੰ। ਤੇ ਇਹ ਚੀਜ਼ਾਂ ਜਦੋਂ ਤੁਸੀਂ ਕਰੋਗੇ ਨਾ, ਤੁਹਾਨੂੰ ਕਿਸੇ ਪਾਰਲਰ 'ਚ ਜਾਣ ਦੀ ਲੋੜ ਨਹੀਂ, ਤੁਹਾਨੂੰ ਕੋਈ ਮਹਿੰਗੇ ਪ੍ਰੋਡਕਟ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ। ਤਾਂ ਜਦੋਂ ਤੁਸੀਂ ਥੋੜੀ ਜਿਹੀ ਆਪਦੀ ਸਕਿਨ ਦੀ ਕੇਅਰ ਕਰਨ ਲੱਗੇ ਨਾ, ਦੇਖਿਓ ਤੁਹਾਡੀ ਜਿਹੜੀਆਂ ਝੁਰੜੀਆਂ ਨੇ, ਚਿਹਰੇ ਤੇ ਕਾਲਾਪਣ ਹੈ, ਚਿਹਰੇ ਦੀ ਰੌਣਕ, ਚਿਹਰੇ ਦੀ ਚਮਕ ਚਲੀ ਗਈ ਹੈ ਨਾ, ਸਾਰਾ ਕੁਝ ਵਾਪਸ ਆ ਜਾਊਗਾ। ਤੇ ਫਿਰ ਵੀ ਕੋਈ ਵੀ ਗੱਲ ਤੁਹਾਨੂੰ ਨਹੀਂ ਪਤਾ ਲੱਗਦੀ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਕਿਉਂਕਿ ਮੈਂ ਤੁਹਾਡੀ ਭੈਣ ਹਨਾ, ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ, ਕਿਉਂਕਿ ਮੇਰੀ ਡਿਊਟੀ ਹੈਗੀ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਣਾ। ਤੇ ਤੁਹਾਡੀ ਡਿਊਟੀ ਹੈ ਮੇਰੀ ਵੀਡੀਓ ਨੂੰ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਨਾ ਫਿਰ ਦੇਖੋ ਤੁਹਾਨੂੰ ਵੀ ਪਤਾ ਵੀ ਇਹ ਚੀਜ਼ ਨਾਲ ਸਾਨੂੰ ਕੁਝ ਨਹੀਂ ਮਿਲਦਾ। ਜਿੰਨੇ ਵੀ ਅਸੀਂ ਯੂਟਿਊਬਰ ਹਨਾ, ਨਾ ਲਾਈਕ ਨਾਲ ਕੁਝ ਮਿਲਦਾ, ਨਾ ਕਮੈਂਟ ਨਾਲ ਕੁਝ ਮਿਲਦਾ, ਨਾ ਸ਼ੇਅਰ ਦੇ ਨਾਲ ਹਨਾ। ਇਹਦੇ ਨਾਲ ਸਿਰਫ ਮਿਲਦਾ ਕੀ ਹੈਗਾ? ਤੁਹਾਡਾ ਹਨਾ ਪਿਆਰ। ਜਦੋਂ ਪਿਆਰਾ ਜਿਹਾ ਕਮੈਂਟ ਕਰਦੇ ਹੋ, ਫਿਰ ਹੋਰ ਇਦਾਂ ਹੁੰਦਾ ਵੀ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਨਾ ਵੀ ਮੈਂ ਕੋਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ ਹਨਾ। ਇਹ ਚੀਜ਼ਾਂ ਤੁਸੀਂ ਨੇ ਜ਼ਰੂਰ ਕਰਨੀ ਹੈ ਨਾ। ਫਿਰ ਜਿਹਨੂੰ ਜਿਹਨੂੰ ਭੈਣ ਭਰਾਵਾਂ ਨੂੰ ਫਰਕ ਪਿਆ ਤਾਂ ਮੈਨੂੰ ਜ਼ਰੂਰ ਦੱਸਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।